ਇਹਨਾਂ ਨੂੰ ਸੋਚਣਾ ਚਾਹੀਦਾ ਕਿ ਆਹ ਕੋਈ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜ੍ਹਾ ਹੈ ਤੇ ਉਹ ਤਾਂ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੈਨੂੰ ਸਾਰੀਆਂ ਸਹੂਲਤਾਂ ਮਿਲੀਆਂ, ਨਹੀਂ ਮਿਲੀਆਂ। ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਕਿ ਅਸੀਂ ਡਿਬਰੂਗੜ੍ਹ ਜਾ ਨਹੀਂ ਸਕਦੇ? ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਕਿ ਕੋਈ ਇਹਨਾਂ ਨੂੰ ਮਿਲ ਨਹੀਂ ਸਕਦਾ, ਪੈਰੋਲ ਦੇ ਉੱਤੇ ਆਏ ਹੋਏ ਹੈ, ਇਹ ਸਿਰਫ ਪੁਲਿਸ ਦੀ ਕਸਟਡੀ ਦੇ ਵਿੱਚ ਰਹਿਣਗੇ। ਸੋ ਇਹੋ ਜਿਹਾ ਕੰਮ ਜਿਵੇਂ ਮੱਸਾ ਰੰਗੜ ਕਰ ਰਿਹਾ ਸੀਗਾ, ਇਹ ਤਾਂ ਮੱਸਾ ਰੰਗੜ ਦਾ ਰਾਜ ਤਾਂ ਮੁਸ਼ਕਲ ਹੈ ਸਿੱਖਾਂ ਨੂੰ ਬਰਦਾਸ਼ਤ ਕਰਨਾ, ਅਸੀਂ ਨਹੀਂ ਬਰਦਾਸ਼ਤ ਕਰਨਾ।
ਮਾਨ ਸਾਹਿਬ,
ਹੁਣ ਪਹਿਲਾਂ ਅਸੀਂ ਅਪਲਾਈ ਕੀਤਾ ਸੀਗਾ ਅੰਮ੍ਰਿਤਸਰ ਦੇ DC ਨੂੰ, ਕਿਉਂ ਕਰਕੇ ਉਸ ਨੇ ਡਿਬਰੂਗੜ੍ਹ ਇਹ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ। ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ। ਇਸ ਸਰਕਾਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰਾਅ ਜਿਹੜਾ ਖੁਫੀਆ ਮਹਿਕਮਾ ਹੈਗਾ, IB ਜਿਹੜਾ ਖੁਫੀਆ ਮਹਿਕਮਾ ਹੈ, ਮਿਲਟਰੀ ਇੰਟੈਲੀਜੈਂਸ ਹੈ, ਇਹ ਸਾਰਿਆਂ ਨੇ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਲਿਸਤਾਨੀ ਹੈਗੇ ਹੈ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ। ਹੁਣ ਮੁਸਲਮਾਨਾਂ ਨੂੰ ਮਾਰ ਰਹੇ ਹੈ, ਜਿਵੇਂ ਇਹ ਬੀਬੀ ਬਾਣੋ ਦੇ ਕਾਤਲਾਂ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ 15 ਅਗਸਤ 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ, ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੱਟੀ। ਸਾਡੇ 32-32 ਸਾਲਾਂ ਦੇ ਸਿੱਖ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਇੱਕ ਨੂੰ ਫਾਂਸੀ ਦੀ ਹੁਕਮ ਹੋਈ ਹੋਈ ਹੈ, ਉਹਦੀ ਗੱਲ ਅੱਗੇ ਨਹੀਂ ਚੱਲ ਰਹੀ। ਨਾ ਇਹ ਬਾਦਲ ਦਲੀਏ ਕਰ ਰਹੇ ਹੈ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰ ਰਹੇ ਹੈ, ਨਾ SGPC ਕਰ ਰਹੀ ਹੈ।
ਕੁਲਵੰਤ ਸਿੰਘ ਨੂੰ ਮਿਲਣ ਵਾਸਤੇ ਆਏ ਸੀਗੇ, ਜੇ ਕੋਈ ਗੱਲਬਾਤ ਹੋਈ ਸਰ?
ਨਹੀਂ, ਗੱਲਬਾਤ ਨਹੀਂ ਹੋ ਸਕੀ ਜੀ। ਮੈਂ ਅੰਦਰ ਤਾਂ ਜਾ ਆਇਆ ਤੇ ਇੰਸਪੈਕਟਰ ਸਾਹਿਬ ਦੇ ਕਮਰੇ ਦੇ ਵਿੱਚ ਵੀ ਬੈਠ ਕੇ ਆਏ ਹਾਂ। ਉਹਨਾਂ ਨੇ ਚਾਹ ਵੀ ਪਿਆਈ ਹੈ, ਕੌਫੀ ਵੀ ਪਿਆਈ ਹੈ, ਪੂਰਾ ਸਤਿਕਾਰ ਕੀਤਾ। ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਕਿ ਕੋਈ ਇਹਨਾਂ ਨੂੰ ਮਿਲ ਨਹੀਂ ਸਕਦਾ, ਪੈਰੋਲ ਦੇ ਉੱਤੇ ਆਏ ਹੋਏ ਹੈ, ਇਹ ਸਿਰਫ ਪੁਲਿਸ ਦੀ ਕਸਟਡੀ ਦੇ ਵਿੱਚ ਰਹਿਣਗੇ। ਜਦ ਕਿ ਜਦੋਂ ਪੈਰੋਲ ਦੇ ਉੱਤੇ ਬੀਬੀ ਬਾਣੋ ਦੇ ਕਾਤਲਾਂ ਨੂੰ ਬੇਲ ਦਿੱਤੀ ਜਾਂਦੀ ਹੈ, ਪੈਰੋਲ ਦਿੱਤੀ ਜਾਂਦੀ ਹੈ। ਉਹ ਇੱਕ ਇੱਕ ਸਾਲ ਦੀ ਪੈਰੋਲ ਦੇ ਕੇ ਉਹ ਆਪਣੇ ਘਰੇ ਰਹਿੰਦੇ ਹੈ। ਜਿਵੇਂ ਸਰਸੇ ਸਾਧ ਰਾਮ ਰਹੀਮ ਨੂੰ ਪੈਰੋਲ ਦਿੰਦੇ ਹੈ, ਉਹਦੇ ਨਾਲ ਵੀ ਮੁਲਾਕਾਤਾਂ ਲੋਕੀ ਕਰਦੇ ਹੈ, ਖੁੱਲ੍ਹਾ ਫਿਰਦਾ ਤੁਰਦਾ ਹੈ। ਇਹ ਕੋਈ ਸਿੱਖ ਕੌਮ ਦੇ ਉੱਤੇ ਕੋਈ ਨਵਾਂ ਸਖਤੀ ਇਸ ਹਕੂਮਤ ਮੋਦੀ ਸਰਕਾਰ ਨੇ, ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ, ਜਿਹੜਾ ਕਿ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਕੁਲਵੰਤ ਸਿੰਘ ਜੀ ਨੂੰ, ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਿਲਾ ਦਈਏ। ਤੇ ਮੈਂ ਪੁੱਛਿਆ ਉਹਨਾਂ ਨੂੰ ਰਜਾਈ, ਕੰਬਲ ਵਗੈਰਾ, ਹੀਟਰ ਦਿੱਤਾ? ਕਹਿੰਦਾ ਦਿੱਤਾ ਹੋਇਆ। ਮੈਂ ਪੁੱਛਿਆ ਕਿ ਅਖਬਾਰ ਦਿੰਦੇ ਹੋ? ਕਹਿੰਦੇ ਅਖਬਾਰ ਵੀ ਦਿੰਦੇ ਹੈ, ਸਾਰੀਆਂ ਸਹੂਲਤਾਂ ਹੈਗੀਆਂ, ਪਰ ਤੁਹਾਨੂੰ ਮਿਲਣ ਨਹੀਂ ਦੇਣਾ। ਹੁਣ ਪਹਿਲਾਂ ਅਸੀਂ ਅਪਲਾਈ ਕੀਤਾ ਸੀਗਾ ਅੰਮ੍ਰਿਤਸਰ ਦੇ ਡੀਸੀ ਨੂੰ, ਕਿਉਂ ਕਰਕੇ ਉਸ ਨੇ ਡਿਬਰੂਗੜ੍ਹ ਇਹ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ। ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ। ਫਿਰ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਸ਼ਨ ਹੁੰਦਾ ਹੈ, ਮੈਂ ਮੈਂਬਰ ਪਾਰਲੀਮੈਂਟ ਹਾਂ ਅਤੇ ਮੈਂ ਲੈਫਟੀਨੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਪੁੱਛਿਆ ਕਿ ਤਿਹਾੜ ਜੇਲ੍ਹ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਵਾੜਾ ਸਾਹਿਬ ਹੈਗੇ ਹੈ, ਕਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਕ ਸਾਹਿਬ ਹੈਗੇ ਹੈ, ਸ਼ਬੀਰ ਸ਼ਾਹ ਹੈ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਉੱਥੇ ਵੀ ਨੰਨਾ ਪੈ ਜਾਂਦਾ, ਕਹਿੰਦੇ ਨਹੀਂ ਮਿਲ ਸਕਦੇ ਹੈਗੇ, ਜਦ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹਾਂ। ਫਿਰ ਅਸੀਂ ਕਸ਼ਮੀਰ ਨੂੰ ਗਏ, ਕਸ਼ਮੀਰ ਵੀ ਸਾਨੂੰ 3 ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਅਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇੰਨਾ ਅਸੀਂ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਹੈ। ਇਸ ਸਰਕਾਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰॉ ਜਿਹੜਾ ਖੁਫੀਆ ਮਹਿਕਮਾ ਹੈਗਾ, ਆਈਬੀ ਜਿਹੜਾ ਖੁਫੀਆ ਮਹਿਕਮਾ ਹੈ, ਮਿਲਟਰੀ ਇੰਟੈਲੀਜੈਂਸ ਹੈ, ਇਹ ਸਾਰਿਆਂ ਨੇ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਲਿਸਤਾਨੀ ਹੈਗੇ ਹੈ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ। ਰਿਪੁਦਮਨ ਸਿੰਘ ਮਲਕ ਤੋਂ ਬਾਅਦ ਫਿਰ ਇੱਕ ਸੁਖਦੂਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਵਿੱਚ, ਫਿਰ ਯੂਕੇ ਬਰਤਾਨੀਆ ਦੇ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਮਾਰ ਦਿੱਤਾ ਹੈਗਾ ਜ਼ਹਿਰ ਦੇ ਕੇ।
ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰ ਦਿੱਤਾ ਹੈਗਾ, ਹੁਣ ਆਪਣੇ ਰੋਡੇ ਨੂੰ ਮਾਰ ਦਿੱਤਾ ਹੈਗਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਤਾਂ ਮੇਰਾ ਮਤਲਬ ਹੈ ਇਹ ਕਿਵੇਂ ਚੱਲੂਗਾ ਕਿ ਇਹ ਖਾਲਿਸਤਾਨ ਤਾਂ ਸਾਰੇ ਸਿੱਖ ਹੁਣ ਕਹਿੰਦੇ ਆ ਸਾਨੂੰ ਖਾਲਿਸਤਾਨ ਚਾਹੀਦਾ, ਕਿੰਨੇ ਕੁ ਨੂੰ ਮਾਰ ਲੈਣਗੇ? ਸਾਡੀ ਤਾਂ ਹਿਸਟਰੀ ਹੈਗੀ ਹੈ ਕਿ ਜਿੰਨਾ ਤੁਸੀਂ ਸਾਨੂੰ ਮਾਰੋਗੇ ਉਨਾ ਅਸੀਂ ਉੱਭਰਾਂਗੇ। ਹੁਣ ਮੁਸਲਮਾਨਾਂ ਨੂੰ ਮਾਰ ਰਹੇ ਹੈ, ਜਿਵੇਂ ਇਹ ਬੀਬੀ ਬਾਣੋ ਦੇ ਕਾਤਲਾਂ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ 15 ਅਗਸਤ 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ, ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੱਟੀ। ਸਾਡੇ 32-32 ਸਾਲਾਂ ਦੇ ਸਿੱਖ ਕੈਦੀ ਜੇਲ੍ਹਾਂ ਦੇ ਵਿੱਚ ਬੈਠੇ ਹੈ, ਉਹਨਾਂ ਨੂੰ ਰਿਹਾ ਨਹੀਂ ਕਰ ਰਹੇ। ਫਿਰ ਇੱਕ ਨੂੰ ਫਾਂਸੀ ਦੀ ਹੁਕਮ ਹੋਈ ਹੋਈ ਹੈ, ਉਹਦੀ ਗੱਲ ਅੱਗੇ ਨਹੀਂ ਚੱਲ ਰਹੀ, ਨਾ ਇਹ ਬਾਦਲ ਦਲੀਏ ਕਰ ਰਹੀ ਹੈ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰ ਰਹੇ ਹੈ, ਨਾ SGPC ਕਰ ਰਹੀ ਹੈ। ਅਤੇ ਸਿਰਫ ਅਕਾਲੀ ਦਲ ਅੰਮ੍ਰਿਤਸਰ ਅਸੀਂ ਜਿੰਨਾ ਕੁਛ ਹੋ ਸਕਦਾ ਹੈ, ਜਿੰਨੀ ਸਾਨੂੰ ਲੋਕਾਂ ਨੇ ਤਾਕਤ ਦਿੱਤੀ ਹੈ, ਇੱਕ MP ਬਣਾਇਆ ਹੈ, ਅਸੀਂ ਤਾਂ ਪੂਰੀ ਵਾਹ ਲਾ ਰਹੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਦਾ ਜਿਹੜਾ ਮਸਲਾ ਹੈ ਇਹ ਇੰਡੀਆ ਲੈਵਲ ਦੇ ਉੱਤੇ ਵੀ ਆਵੇ ਅਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਵੀ ਆਵੇ ਕਿ ਅਸੀਂ ਹੁਣ ਮੁਸੀਬਤ ਦੇ ਵਿੱਚ ਹੈਗੇ ਹਾਂ। ਅਤੇ ਇਸ ਤਰ੍ਹਾਂ ਜਿਵੇਂ ਇਜਾਜ਼ਤ ਨਹੀਂ ਦਿੰਦੇ, ਕਰਦੇ ਨਹੀਂ ਹੈ, ਇਹ ਤਾਂ ਇਹ ਬੂਝੜਪੁਣਾ ਹੈਗਾ ਕਿ ਮੁਸਲਮਾਨਾਂ ਨੂੰ ਮਾਰ ਦਿਓ ਅਤੇ ਹਿੰਦੂਤਵਾ ਦੇ ਵੋਟ ਲੈ ਲਓ। ਹੁਣ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰ ਦਿਓ, ਇੱਥੇ ਡੱਕ ਦਿਓ, ਡਿਬਰੂਗੜ੍ਹ ਦੇ ਵਿੱਚ ਉਹਨਾਂ ਨੂੰ ਕੈਦ ਕਰ ਦਿਓ ਅਤੇ ਹਿੰਦੂ ਮੈਜੋਰਿਟੀ ਤੋਂ ਵੋਟ ਲੈ ਲਓ। ਹੁਣ ਵੋਟ ਕਰਕੇ ਸਿੱਖ ਅਤੇ ਮੁਸਲਮਾਨਾਂ ਨੂੰ ਮਾਰੀ ਜਾਣਾ ਅਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਦੇਈ ਜਾਣਾ, ਮੈਂ ਤਾਂ ਨਹੀਂ ਸਮਝਦਾ ਕਿ ਇਹ ਕੋਈ ਜਮਹੂਰੀਅਤ ਦਾ ਅਸੂਲ ਹੈਗਾ। ਅਤੇ ਇਹੀ ਮੋਦੀ ਸਾਹਿਬ ਕਰ ਰਹੇ ਆ, ਹੁਣ ਹੋਰ ਤਾਂ ਕੁਛ ਨਹੀਂ ਹੈ। ਹੁਣ ਨਵੀਂ ਚੀਜ਼ ਹੈ ਕਿ 15,000 ਕਰੋੜ ਰੁਪਈਆ ਰਾਮ ਮੰਦਰ ਜਿਹੜਾ ਬੱਬਰੀ ਮਸਜਿਦ ਨੂੰ ਤਬਾਹ ਕਰਕੇ ਉਹਦੇ ਉੱਤੇ ਬਣਾਇਆ ਗਿਆ ਹੈ, ਉਹਦੇ 'ਤੇ 15,000 ਕਰੋੜ ਤੋਂ ਜ਼ਿਆਦਾ ਮੋਦੀ ਸਾਹਿਬ ਖਰਚ ਕਰ ਰਹੇ ਆ ਅਯੋਧਿਆ ਮੰਦਰ ਦੇ ਉੱਤੇ। ਮੰਦਰ ਦੇ ਉੱਤੇ ਖਰਚ ਹੋਣਾ ਚਾਹੀਦਾ, ਸਾਨੂੰ ਕੋਈ ਉਹਦੇ ਵਿੱਚ ਨਹੀਂ ਹੈ, ਪਰ ਮੇਰਾ ਮਤਲਬ ਕਿਸੇ ਦੀ ਧਾਰਮਿਕ ਜਗ੍ਹਾ ਮਸੀਤ ਨੂੰ ਤੋੜ ਕੇ ਭੰਨ ਕੇ ਉਹਦੇ ਉੱਤੇ ਮੰਦਰ ਬਣਾਉਣੇ, ਇਹ ਤਾਂ ਬੂਝੜਪੁਣਾ ਹੈਗਾ। ਇਹ ਤਾਂ ਕੋਈ ਮੇਰਾ ਮਤਲਬ ਇਹ ਤਾਂ ਮਸਲੇ ਦਾ ਹੱਲ ਨਹੀਂ ਹੈ। ਹੁਣ ਇਸ ਤਰ੍ਹਾਂ ਹੋ ਗਿਆ ਕਿ ਇਹ ਪੇਚੇ ਪੈ ਗਏ ਆ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ। ਜੇ ਮੁਸਲਮਾਨਾਂ ਦੇ ਉੱਤੇ ਜ਼ਬਰ ਹੋ ਰਿਹਾ, ਫਿਰ ਹੁਣ ਜਿੰਨੇ ਵੀ ਆਪਣਾ ਇੰਡੀਅਨ ਓਸ਼ਨ ਹੈ, ਇਹ ਅਰਬ ਦਾ ਸਮੁੰਦਰ ਹੈ, ਜਿਹੜੀਆਂ ਇਹ ਟਰੇਡ ਤੇ ਵਪਾਰ ਦੇ ਲਈ ਜਹਾਜ਼ ਆਉਂਦੇ ਆ ਬਾਹਰ ਦੇ ਮੁਲਕਾਂ ਚੋਂ, ਉਹ ਸਾਰੇ ਲੰਘਦੇ ਹੈ ਮੁਸਲਮਾਨਾਂ ਦੇ ਦੇਸ਼ਾਂ ਦੇ ਨਾਲ ਜਿਹੜੇ ਸਮੁੰਦਰ ਲੱਗਦੇ ਆ। ਤੇ ਮੁਸਲਮਾਨ ਹੁਣ ਇੰਡੀਆ ਦੀ ਜਿੰਨੇ ਵੀ ਜਹਾਜ਼ ਆਉਂਦੇ ਹੈ ਸਮਾਨ ਲੈ ਕੇ, ਉਹਨਾਂ ਦੇ ਉੱਤੇ ਅਟੈਕ ਕਰਨ ਲੱਗ ਪਏ ਹੈ। ਹੁਣ ਮੈਂ ਇਹ ਵੀ ਪੜ੍ਹਿਆ ਕਿ ਸਾਡਾ ਇੰਡੀਆ ਉੱਥੇ ਹੁਣ ਵੱਡੇ ਵੱਡੇ ਆਪਣੇ ਜਹਾਜ਼ ਭੇਜਣ ਲੱਗਿਆ ਕਿ ਇਹ ਜਿਹੜੇ ਇਹ ਜਹਾਜ਼ਾਂ 'ਤੇ ਇੰਡੀਆ ਦਾ ਸਮਾਨ ਆਉਂਦਾ, ਜਿਹੜਾ ਇਹ ਵਪਾਰ ਹੁੰਦਾ, ਉਸ ਦੀ ਹਿਫਾਜ਼ਤ ਦੇ ਲਈ ਵੱਡੇ ਵੱਡੇ ਜਹਾਜ਼ ਭੇਜ ਰਹੇ ਆ ਮਿਲਟਰੀ ਦੇ, ਨੇਵੀ ਦੇ। ਉਹਨਾਂ ਦਾ ਕੀ ਫਾਇਦਾ ਹੈਗਾ? ਉਹਨਾਂ ਨੇ ਤਾਂ ਇਹ ਮਿਸਾਈਲ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ ਮੋਢੇ ਤੋਂ ਰੱਖ ਕੇ ਚੱਲ ਪੈਂਦੇ ਹੈ, ਉਹਨਾਂ ਕੋਲੇ ਡਰੋਨਸ ਹੈਗੇ ਹੈ। ਉਹ ਕਿਵੇਂ ਹੁਣ, ਮੇਰਾ ਮਤਲਬ ਹੈ ਕਿ ਜੇ ਹਿੰਦੂ ਤੇ ਮੁਸਲਮਾਨ ਦੀ ਸਾਰੇ ਪੱਧਰ ਦੇ ਉੱਤੇ ਲੜਾਈ ਹੋ ਪਈ ਤਾਂ ਫੇਰ ਮੇਰਾ ਮਤਲਬ ਹੈ ਇਹ ਇਹੋ ਜਿਹੀ ਪਾਲਿਸੀ ਇਹ ਕਿਵੇਂ ਚੱਲੂਗੀ? ਹੁਣ ਜੇ ਫੋਰਨ ਮਿਨਿਸਟਰ ਆਪਣੇ ਜੈ ਸ਼ੰਕਰ ਜੀ ਕਿਤੇ ਜਾ ਨਹੀਂ ਸਕਦੇ ਹੈਗੇ ਤੇ ਉਹਨਾਂ ਨੂੰ ਜ਼ੈਡ ਸਿਕਿਉਰਿਟੀ ਦੇਤੀ ਹੈ ਕਿ ਤੁਹਾਨੂੰ ਜਦੋਂ ਦਾ ਨਿੱਜਰ ਮਾਰਿਆ, ਸ਼ਹੀਦ ਕੀਤਾ, ਉਸ ਤੋਂ ਬਾਅਦ ਵਿਦੇਸ਼ੀ ਵਜ਼ੀਰ ਨੂੰ ਜ਼ੈਡ ਸਿਕਿਉਰਿਟੀ ਦੇਤੀ ਹੈ। ਤੇ ਕਿਉਂ ਕਰਕੇ ਇਹਨਾਂ ਦੇ ਜਿੰਦੇ ਲੱਗ ਗਏ ਹੈ, ਬਾਹਰ ਦੇ ਮੁਲਕਾਂ 'ਚ ਜਾ ਨਹੀਂ ਸਕਦੇ, ਬਰਤਾਨੀਆ 'ਚ ਨਹੀਂ ਜਾ ਸਕਦੇ, ਅਮਰੀਕਾ 'ਚ, ਕੈਨੇਡਾ 'ਚ, ਆਸਟ੍ਰੇਲੀਆ 'ਚ ਨਹੀਂ ਜਾ ਸਕਦੇ। ਹੁਣ 26 ਤਰੀਕ ਇਹਨਾਂ ਦਾ ਬਹੁਤ ਵੱਡਾ ਦਿਨ ਹੁੰਦਾ, ਰਿਪਬਲਿਕ ਡੇ ਹੁੰਦਾ। ਉੱਥੇ ਬਾਈਡਨ ਸਾਹਿਬ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਆਉਣਾ ਸੀ 26 ਤਰੀਕ ਨੂੰ ਐਤਕੀ, ਉਹਨਾਂ ਨੇ ਕੈਂਸਲ ਕਰਤਾ ਕਿ ਅਸੀਂ ਨਹੀਂ ਹਿੰਦੁਸਤਾਨ ਦੇ ਰਿਪਬਲਿਕ ਡੇ 'ਤੇ ਆਉਣਾ। ਤੇ ਨਾਲ ਹੀ ਫੇਰ ਜਿਹੜਾ ਇਹਨਾਂ ਦਾ ਸਮਝੌਤਾ ਡਿਫੈਂਸ ਦਾ ਹੋਇਆ ਹੋਇਆ ਕੁਆਡ, ਕਿ ਜਿਹੜੀ ਲੜਾਈ ਹੋ ਰਹੀ ਹੈ ਕੁਆਡ ਦੀ, ਚੀਨ ਦੀ ਤੇ ਇੰਡੀਆ ਦੀ, ਤੇ ਚੀਨ ਨੂੰ ਚੈੱਕ ਕਰਨਾ ਹੈ। ਕੁਆਡ ਦੀ ਮੀਟਿੰਗ ਦਿੱਲੀ ਦੇ ਵਿੱਚ 26 ਤਰੀਕ ਜਾਂ 27 ਤਰੀਕ ਨੂੰ ਆਉਣੀ ਸੀਗੀ, ਪਰ ਜਿਹੜੇ ਕੁਆਡ ਦੇ ਮੈਂਬਰ ਨੇ, ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ, ਜਾਪਾਨ ਦਾ ਪ੍ਰਾਈਮ ਮਿਨਿਸਟਰ, ਦੋਨਾਂ ਨੇ ਕੈਂਸਲ ਕਰਤੇ ਕਿ ਅਸੀਂ ਨਹੀਂ ਜਾਣਾ ਕੁਆਡ ਦੀ ਮੀਟਿੰਗ 'ਚ। ਜਿਹਦਾ ਮਤਲਬ ਹੈ ਇਹਨਾਂ ਦਾ ਜਿਹੜਾ ਸਿਕਿਉਰਿਟੀ ਦਾ, ਡਿਫੈਂਸ ਦਾ ਇਹ ਮਸਲਾ ਹੈ, ਉਹ ਵੀ ਟੁੱਟ ਗਿਆ। ਫਿਰ ਇਹ ਮੇਰਾ ਮਤਲਬ ਕਿਵੇਂ ਲੜਨਗੇ ਕਿਸੇ ਦੇ ਨਾਲ? ਨਾ ਇਹਨਾਂ ਦੀ ਇਹ ਨਾਗਿਆਂ ਨਾਲ ਬਣਦੀ ਹੈ, ਨਾ ਮੀਜ਼ੋ ਨਾਲ ਬਣਦੀ ਹੈ, ਨਾ ਅਸਾਮੀਆਂ ਨਾਲ ਬਣਦੀ ਹੈ, ਨਾ ਬੰਗਾਲੀਆਂ ਨਾਲ ਬਣਦੀ ਹੈ।
ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਹੈ, ਇੱਧਰ ਸਿੱਖ ਬਾਰਡਰ 'ਤੇ ਬੈਠੇ ਹੈ, ਸਿੱਖਾਂ ਨਾਲ ਬਣਦੀ ਹੈ। ਮੇਰਾ ਮਤਲਬ ਹੈ ਇਹ ਜਾਣਗੇ ਕਿੱਥੇ ਫਿਰ? ਇਹਨਾਂ ਨੂੰ ਸੋਚਣਾ ਚਾਹੀਦਾ ਕਿ ਆਹ ਕੋਈ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜ੍ਹਾ ਹੈ ਅਤੇ ਉਹ ਤਾਂ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੈਨੂੰ ਸਾਰੀਆਂ ਸਹੂਲਤਾਂ ਮਿਲੀਆਂ ਨਹੀਂ ਮਿਲੀਆਂ। ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਕਿ ਅਸੀਂ ਡਿਬਰੂਗੜ੍ਹ ਜਾ ਨਹੀਂ ਸਕਦੇ। ਸੋ ਇਹੋ ਜਿਹਾ ਕੰਮ ਜਿਵੇਂ ਮੱਸਾ ਰੰਗੜ ਕਰ ਰਿਹਾ ਸੀਗਾ, ਇਹ ਤਾਂ ਮੱਸਾ ਰੰਗੜ ਦਾ ਰਾਜ ਤਾਂ ਮੁਸ਼ਕਲ ਹੈ ਸਿੱਖਾਂ ਨੂੰ ਬਰਦਾਸ਼ਤ ਕਰਨਾ, ਅਸੀਂ ਨਹੀਂ ਬਰਦਾਸ਼ਤ ਕਰਨਾ।
ਮਾਨ ਸਾਹਿਬ, ਪਤਾ ਲੱਗਿਆ ਕਿ ਪਰਿਵਾਰ ਨੂੰ ਵੀ ਸੁਰੱਖਿਆ ਦੇ ਕੇ ਰੀਤੀ ਮਿਲਾਇਆ ਗਿਆ ਹੈ, ਕੁਲਵੰਤ ਸਿੰਘ ਨੂੰ, ਉੱਥੇ ਵੀ ਸੁਰੱਖਿਆ ਪੂਰੀ ਰੱਖੀ ਗਈ ਨਾਲ ਦੀ ਨਾਲ।
ਸਾਰਾ ਕੁਛ ਕਰੀ ਜਾਂਦੇ ਆ ਜੀ, ਪਤਾ ਨਹੀਂ ਸਿੱਖਾਂ ਦੇ ਨਾਲ ਕਾਹਦਾ ਵੈਰ ਇਹਨਾਂ ਨੇ ਕੱਢਣਾ ਹੈਗਾ। ਅਤੇ ਮੈਂ ਤਾਂ ਸਿੱਖਾਂ ਨੂੰ ਮੇਰਾ ਮਤਲਬ ਮੇਰੇ ਬਜ਼ੁਰਗ ਸਰਦਾਰ ਜੋਗਿੰਦਰ ਸਿੰਘ ਮਾਨ, ਉਹ ਵੀ 1937 ਦੇ ਵਿੱਚ MLA ਬਣੇ ਸੀਗੇ, ਸਾਰਾ ਕੁਛ ਬਣੇ ਸੀਗੇ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖਾਂ ਨੇ ਅੰਗਰੇਜ਼ਾਂ ਨੂੰ ਬਾਹਰ ਕਿਉਂ ਕੱਢਣ ਦੇ ਵਿੱਚ ਆਪਣੀਆਂ ਜਾਨਾਂ ਦੇ ਦਿੱਤੀਆਂ। ਜਦੋਂ ਅੰਗਰੇਜ਼ ਇੱਥੇ ਸੀ ਉਦੋਂ ਹਿੰਦੂ ਵੀ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀਗੇ ਅਤੇ ਸਾਡੀ ਤਿੰਨਾਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਸੀਗੀ। ਪਰ 1947 ਦੇ ਵਿੱਚ ਜਦੋਂ ਹਿੰਦੂਆਂ ਨੂੰ ਇੰਡੀਆ ਮਿਲ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਅਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਹੈ ਉਹ ਮੁਸਲਮਾਨ ਦੇ ਗੁਲਾਮ ਹੋ ਗਏ ਅਤੇ ਜਿਹੜੇ ਇੰਡੀਆ 'ਚ ਹੈ ਅਸੀਂ ਹਿੰਦੂ ਦੇ ਗੁਲਾਮ ਹੋ ਗਏ। ਤਾਂ ਮੇਰਾ ਮਤਲਬ ਹੈ ਸਿੱਖਾਂ ਦੀ ਮੱਤ ਕਿੱਥੇ ਗਈ ਕਿ ਤੁਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ। ਹੁਣ ਤੁਸੀਂ ਦੱਸੋ ਮੇਰੇ ਨਾਲ ਇੱਥੇ ਚਲੇ ਜਾਓ, 10 ਮੁੰਡੇ ਆ ਜਾਣਗੇ ਕਿ ਜੀ ਅਸੀਂ ਵਲਾਇਤ ਜਾਣਾ, ਸਾਡੀ ਫੋਟੋ ਤੁਸੀਂ ਹੁਣ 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 ਅੰਗਰੇਜ਼ਾਂ ਦੇ ਮੁਲਕ ਦੇ ਵਿੱਚ ਕਿਉਂ ਜਾ ਰਹੇ? ਪਹਿਲਾਂ ਉਹਨਾਂ ਨੂੰ ਕੱਢਿਆ ਕਿਉਂ? ਫਿਰ ਇਹ ਹੁਣ ਆਪਾਂ ਗੁਲਾਮ ਕਿਉਂ ਬਣੇ ਆ ਹਿੰਦੂਆਂ ਦੇ, ਉੱਥੇ ਮੁਸਲਮਾਨਾਂ ਦੇ ਗੁਲਾਮ ਹੋਏ ਹੋਏ ਹੈ। ਅਤੇ ਜੇ ਹਿੰਦੂ, ਮੁਸਲਮਾਨ ਅਤੇ ਸਿੱਖ ਅੰਗਰੇਜ਼ਾਂ ਦਾ ਗੁਲਾਮ ਸੀ ਤਾਂ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਤਾਂ ਸੀ, ਹੁਣ ਆਪਾਂ ਬਰਾਬਰ ਹੀ ਨਹੀਂ ਰਹੇ। ਕੋਈ ਨਾ ਕੋਈ ਤਾਂ ਸਿੱਖਾਂ ਨੂੰ ਸੋਚਣਾ ਚਾਹੀਦਾ ਕਿ ਇਹ ਸਾਡਾ ਦਿਮਾਗ ਇੱਥੇ ਹੈ ਕਿ ਗੱਟਿਆਂ 'ਚ ਚਲਿਆ ਗਿਆ। ਅਜੇ ਵੀ ਇਹ ਆਮ ਪਾਰਟੀ ਨੂੰ ਵੋਟਾਂ ਪਾ ਦਿਓ ਜੀ, ਬਾਦਲ ਦਲੀਆਂ ਨੂੰ ਪਾ ਦਿਓ ਜੀ, ਕਾਂਗਰਸ ਨੂੰ ਵੋਟਾਂ ਪਾ ਦਿਓ, ਕੋਈ ਇਹ ਸਿਲਸਿਲਾ ਹੀ ਨਹੀਂ ਹੈ। ਕੌਮੀਅਤ ਜਿਹੜੀ ਹੈ ਸਾਡੀ ਸਿੱਖਾਂ ਦੀ, ਉਹ ਕਦੋਂ ਸਹੀ ਸਲਾਮਤ ਹੋਊਗੀ ਕਿ ਕਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਾਂਗੇ। ਇੱਥੇ ਆ ਦੇਖੋ ਬੂਹੇ ਦੇ ਅੱਗੇ ਖੜ੍ਹੇ ਹੈ, ਜਿਵੇਂ ਪਤਾ ਨਹੀਂ ਕਿਹੜੇ ਇਹ ਪਾਕਿਸਤਾਨ ਦਾ ਬੂਹਾ ਹੈ ਜਾਂ ਚੀਨ ਦਾ ਬੂਹਾ ਹੈ। ਬੂਹਾ ਆਪਣਾ ਹੈਗਾ ਇਹ ਮੋਗੇ ਦਾ, ਜਿੱਥੋਂ ਦੇ ਅਸੀਂ ਜੰਮਪਲ ਹੈਗੇ ਹਾਂ, ਜਿੱਥੇ ਸਾਡੀ ਧਰਤੀ ਹੈ, ਅਤੇ ਬੂਹੇ ਬੰਦ ਕੀਤੇ ਬੈਠੇ ਹੈ।